ਇਹ ਜਿਹੜੀ ਪੰਕਤੀ ਹੈ ਨਾ, ਜਿਹੜੀ ਲਿਖੀ ਹੈ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ, ਇਹ ਪੜ੍ਹ ਲਓ ਜਾ ਕੇ, ਪਹਿਲਾਂ ਪੂਰੀ ਪੜ੍ਹੋ ਬਾਣੀ। ਇਹਦੇ ਵਿੱਚ ਇਹ ਦੇਵੀ ਜੀ ਕੀ ਉਸਤਤ ਕਰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਅਥ ਦੇਵੀ ਜੀ ਕੀ ਉਸਤਤ ਵਰਣਨੰ। ਉਹਦੇ ਵਿੱਚ ਲਿਖਿਆ ਮੈਂ ਨਾ ਗਣੇਸ਼ ਕਿਸਮ ਪ੍ਰਿਥਮ ਨਾਉ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ। ਗੁਰੂ ਗੋਬਿੰਦ ਸਿੰਘ ਕਹਿੰਦੇ ਆ ਵੀ ਮੈਂ ਅਕਾਲ ਪੁਰਖ ਦੀ ਉਹ ਸ਼ਕਤੀ ਨੂੰ ਧਿਆਉਣਾ ਵਾ। ਉਹਦੇ ਅੰਤ ਦੇ ਵਿੱਚ ਲਿਖਿਆ ਹੈ ਮੈਂ ਨਾ ਗਣੇਸ਼ ਪ੍ਰਿਥਮ ਮਨਾਉ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ। ਕੋਲੋਂ ਹੀ ਮੰਨਣ ਲੱਗ ਜਾਂਦੇ, ਇੱਕ ਲਾਈਨ ਦੇ ਨਾਲ ਥੋੜਾ ਸਿੱਧ ਹੁੰਦਾ ਸਾਰਾ ਕੁਝ। ਇੱਕ ਪੰਕਤੀ ਪੜ੍ਹ ਲਓ, ਉਹਦੇ ਨਾਲ ਥੋੜਾ ਗੁਰਬਾਣੀ ਸਿੱਧ ਹੁੰਦੀ ਹੈ। ਕਿਸ਼ਨ ਬਿਸ਼ਨ ਕਬਹੂ ਨਾ ਧਿਆਊ ਦੀ ਪੰਕਤੀ ਪੂਰੇ ਪੂਰਾ ਸ਼ਬਦ ਪੜ੍ਹੋ, ਉਹਦੇ 'ਚ ਲਿਖਿਆ ਅਥ ਦੇਵੀ ਜੂ ਕੀ ਉਸਤਤ ਵਰਣਨੰ,
ਵਾਹਿਗੁਰੂ।
ਲਿਖਿਆ ਮੈਂ ਨਾ ਗ੍ਰੇਸਨ ਕਿਸਮ ਮਨਾਉ, ਠੀਕ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੇਮਾ ਨੰਦ ਦੇ ਚੇਲੇ ਨੇ ਕਿਸੇ ਸਿੰਘ ਨਾਲ ਬਹਿ ਕੇ ਇਹ ਵੀਡੀਓ ਪਾਈ ਹੈ। ਉਹਦੇ 'ਚੋਂ ਸਿੰਘ ਕਹਿੰਦਾ ਕਹਿੰਦਾ ਵੀ ਦੋ ਪੰਕਤੀਆਂ ਪੜ੍ਹ ਕੇ ਤੁਸੀਂ ਅਰਥ ਕਰ ਦਿੰਦੇ ਹੋ, ਅੱਗੇ ਵੀ ਪੜ੍ਹਿਆ ਕਰੋ ਕੀ ਲਿਖਿਆ। ਕਹਿੰਦੇ ਜਿੱਥੇ ਦਸਮ ਪਾਤਸ਼ਾਹ ਨੇ ਕਿਹਾ ਨਾ ਮੈਂ ਨਾ ਗਣੇਸ਼ੈ ਪ੍ਰਿਥਮ ਮਨਾਊ ਕਿਸ਼ਨ ਵਿਸ਼ਨ ਕਬੂ ਨਾ ਧਿਆਊ, ਉੱਥੇ ਨਾਲ ਹੀ ਇਹ ਵੀ ਲਿਖਿਆ ਗਾ ਕਿ ਅਥ ਸ਼੍ਰੀ ਦੇਵੀ ਜੀ ਕੀ ਉਸਤਤ, ਕਿ ਉਹਨਾਂ ਨੇ ਦੇਵੀ ਦੀ ਉਸਤਤੀ ਕੀਤੀ ਹੈ। ਬਿਲਕੁਲ ਕੀਤੀ ਹੈ ਜੀ, ਖਾਲਸਾ ਦੇ ਕੱਟੜ ਪੁਜਾਰੀ ਹੈ ਦੇਵੀ ਦਾ, ਪਰ ਉਹ ਦੇਵੀ ਕਿਹੜੀ ਹੈ ਸਵਾਲ ਇਹ ਹੈ। ਤੁਹਾਡੇ ਵਾਲੀ ਤਾਂ ਹੈ ਨਹੀਂ ਉਹ, ਇਹ ਗੱਲ ਪੱਕੀ ਹੈ, ਤੁਹਾਡੇ ਵਾਲੀ ਨਹੀਂ ਹੈਗੀ ਜਿਹਨੂੰ ਤੁਸੀਂ ਕਹਿੰਦੇ ਹੋ। ਜਿਹੜੀ ਗੱਲ ਕੀਤੀ ਹੈ ਨਾ ਵੀ ਦੋ ਪੰਕਤੀਆਂ, ਅਸਲ ਦੇ ਵਿੱਚ ਦੋ ਪੰਕਤੀਆਂ ਦੇ ਵਿੱਚ ਡੈਫੀਨੇਸ਼ਨ ਦਿੱਤੀ ਹੁੰਦੀ ਹੈ, ਅੱਗੇ ਉਹਦੇ ਗੁਣ ਹੁੰਦੇ ਨੇ ਦੱਸੇ ਹੋਏ, ਤੇ ਗੁਣ ਉਹਦੇ ਕਿੰਨੇ ਨੇ ਇਹ ਤਾਂ ਕੋਈ ਕਹਿ ਹੀ ਨਹੀਂ ਸਕਦਾ। ਇਹ ਤਾਂ ਗੁਣੀ ਨਿਧਾਨ ਹੈ, ਖਜ਼ਾਨਾ ਹੈ ਗੁਣਾਂ ਦਾ। ਗੁਣ ਜਿੰਨੇ ਮਰਜ਼ੀ ਕੋਈ ਗਾਇਨ ਕਰੀ ਜਾਵੇ, ਮੇਨ ਗੱਲ ਹੁੰਦੀ ਹੈ ਡੈਫੀਨੇਸ਼ਨ ਦੇਣੀ ਕਿ ਅਸੀਂ ਗੱਲ ਕਿਸ ਬਾਰੇ ਕਰ ਰਹੇ ਹਾਂ। ਆ ਹੁਣ ਜਿਵੇਂ ਤੁਸੀਂ ਪੰਕਤੀ ਬੋਲਤੀ ਇਹਨਾਂ ਨੇ ਕਿ ਜੀ ਦੇਵੀ ਜੀਵ ਕੀ ਉਸਤਤ, ਉਹ ਦੇਵੀ ਬਾਰੇ ਵੀ ਤਾਂ ਦੱਸਿਆ ਹੋਇਆ ਦਸਮ ਪਾਤਸ਼ਾਹ ਨੇ ਕਿ ਦੇਵੀ ਕੌਣ ਹੁੰਦੀ ਹੈ। ਆਜੋ ਪੜ੍ਹ ਲੈਂਦੇ ਹਾਂ ਗੁਰਬਾਣੀ ਚੋਂ, ਇਹ ਗੱਲ ਤੁਸੀਂ ਦੱਸਿਓ ਨਹੀਂ ਕੀ ਲਿਖਿਆ ਗੁਰਬਾਣੀ 'ਚ ਦਸਮ ਪਾਤਸ਼ਾਹ ਨੇ ਕਿ ਦੇਵੀ ਅਸੀਂ ਕਿਹਨੂੰ ਮੰਨਦੇ ਹਾਂ, ਕੌਣ ਹੁੰਦੀ ਹੈ। ਇਹ ਇੱਦਾਂ ਦੀਆਂ ਵੀਡੀਓ ਪਾਈਆਂ ਨੇ, ਸਵਾਲ ਜਵਾਬ ਮੰਗਿਆ, ਅਸੀਂ ਜਵਾਬ ਤੁਹਾਨੂੰ ਗੁਰਬਾਣੀ 'ਚੋਂ ਹੀ ਦੇਵਾਂਗੇ, ਤੇ ਅੱਗੇ ਵੀ ਪਾਉਂਦੇ ਰਿਹਾ ਕਰੋ। ਇਹਦੇ ਨਾਲ ਹੀ ਸੰਗਤ ਨੂੰ ਪਤਾ ਲੱਗਣਾ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ। ਇਹ ਤਾਂ ਹੁਣ ਛਾਣਾ ਲੱਗ ਰਿਹਾ, ਜਿਵੇਂ ਨਿਹੰਗ ਸਿੰਘ ਰਗੜਾ ਲਾਉਂਦੇ ਨੇ ਨਾ, ਮਗਰੋਂ ਸ਼ਲੋਕ ਪੜ੍ਹਦੇ ਨੇ, ਸੁੱਖਾ ਮਿਰਚਾਂ ਛਾਣ ਕੇ ਸਾਫ਼ ਕੀਆ ਦੋ ਬਾਰ, ਬਾਕੀ ਨੁਗਦਾ ਜੋ ਬਚੈ ਸਿਰ ਮਲੇਸ਼ ਦੇ ਝਾੜ। ਅਸਲ ਦੇ ਵਿੱਚ ਜਿਹੜਾ ਤੱਤ ਹੁੰਦਾ ਉਹ ਆਪਣੇ ਕੋਲ ਰੱਖ ਕੇ ਛਕ ਲਿਆ ਉਹਨਾਂ ਨੇ, ਤੇ ਬਾਕੀ ਜੋ ਬਚਿਆ ਉਹ ਸੁੱਟਤਾ ਸਿਰ ਮਲੇਸ਼ ਦੇ, ਉਹ ਸਿਰ ਮਲੇਸ਼ਾਂ ਦੇ ਸਿਰ 'ਚ ਪਾਇਆ। ਇਹਨੂੰ ਕਹਿੰਦੇ ਨੇ ਖੋਟੇ ਸੁੱਟੀਆਂ ਨੂੰ ਬਾਹਰ ਬਾਹਰ, ਜਿਹੜੀ ਖੋਟ ਸੀ ਉਹ ਬਾਹਰ ਸੁੱਟਤੀ। ਤੇ ਹੁਣ ਤਾਂ ਖੋਟ ਅੱਡ ਹੋ ਜਾਣੀ ਹੈ, ਜਿਹੜੇ ਤੱਤ ਖਾਲਸਾ ਨੇ ਉਹ ਅੱਡ ਹੋ ਜਾਣੇ ਨੇ। ਜਿਵੇਂ ਤੱਤ ਕੱਢ ਕੇ ਕੋਲ ਰੱਖ ਲਈਦਾ ਨਾ, ਉਹ ਛਕ ਲਈਦਾ, ਐਵੇਂ ਤੱਤ ਅੱਡ ਹੋ ਜਾਣਾ, ਇਹ ਅੱਡ ਹੋ ਜਾਣਾ। ਮਲੇਸ਼ ਖਾਲਸਾ ਇੱਕ ਪਾਸੇ ਹੋਊਗਾ, ਤੱਤ ਖਾਲਸਾ ਇੱਕ ਪਾਸੇ ਹੋ ਜਾਊਗਾ। ਹੁਣ ਗੁਰਬਾਣੀ ਦੇ ਵਿੱਚੋਂ ਦੇਖਦੇ ਹਾਂ, ਜਿਹੜੀ ਦੇਵੀ ਦੀ ਤੁਸੀਂ ਪੁੱਛਦੇ ਹੋ ਉਹ ਦੇਵੀ ਕੀ ਆ, ਉਹਦੀ ਡੈਫੀਨੇਸ਼ਨ ਕੀ ਦਿੱਤੀ ਉਹ ਤੁਹਾਡੇ ਵਾਲੀ ਦੇਵੀ ਨਹੀਂ ਹੈਗੀ ਉਹ, ਉਹਦੇ ਤੇ ਵੀ ਕਰ ਲੈਂਦੇ ਆ।
ਸ਼੍ਰੀ ਚੰਡੀ ਚਰਿੱਤਰ ਉਕਤ ਵਿਲਾਸ, ਪਾਤਸ਼ਾਹੀ ਦਸਵੀਂ, ਸ਼੍ਰੀ ਭਗਉਤੀ ਜੀ ਸਹਾਇ। ਇਹ ਜਿਹੜੀ ਖਾਲਸੇ ਦੀ ਦੇਵੀ ਹੈ ਨਾ, ਉਹਦੇ ਬਾਰੇ ਦੱਸਿਆ ਹੋਇਆ ਅਸੀਂ ਦੇਵੀ ਕਿਹਨੂੰ ਕਹਿੰਦੇ ਆ। ਖਾਲਸਾ ਦੇਵੀ ਤੋਂ ਮੁਨਕਰ ਨਹੀਂ ਹੈਗਾ, ਪਰ ਦੇਵੀ ਸਾਡੀ ਕਿਹੜੀ ਹੈ ਇਹਦੇ 'ਚ ਫਰਕ ਹੈ। ਆਜੋ ਕਰ ਲੈਂਦੇ ਹਾਂ। ਦਸਮ ਪਾਤਸ਼ਾਹ ਲਿਖਦੇ ਨੇ, ਆਦ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ। ਆਦ ਕੀ ਹੈ? ਸ੍ਰਿਸ਼ਟੀ ਦੀ ਆਦ ਹੈ ਉਹ, ਉਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਤੇ ਉਹ ਕੀ ਹੈ? ਉਹ ਹੁਕਮ ਹੀ ਹੈ। ਜਿਵੇਂ ਇੱਕ ਹਾਕਮ ਹੈ, ਇੱਕ ਹੁਕਮ ਹੈ। ਹੁਕਮ ਉਹਦੀ ਸ਼ਕਤੀ ਹੈ। ਅਕਾਲ ਦਾ ਹੁਕਮ ਕਾਲ ਹੈ, ਉਹ ਕਾਲ ਉਹਦੀ ਸ਼ਕਤੀ ਹੈ। ਉਹ ਸਾਰੀ ਸ੍ਰਿਸ਼ਟੀ ਦਾ ਆਦ ਹੈ, ਸਾਰੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ ਹੈ। ਹੁਕਮੈ ਹੀ ਤੇ ਸਭ ਜੱਗ ਉਪਜਿਆ, ਹੁਕਮੇ ਮਾਹੇ ਸਮਾਵੈਂਗੇ। ਇਹ ਸੰਸਾਰ ਜਿਹੜਾ ਪੈਦਾ ਹੋਇਆ, ਇਹ ਹੁਕਮ ਨਾਲ ਪੈਦਾ ਹੋਇਆ। ਹੁਕਮ ਕੀ ਹੈ? ਪਰਮੇਸ਼ਰ ਦੀ ਸ਼ਕਤੀ। ਇਹ ਦੋ ਨਹੀਂ ਹੁੰਦੇ। ਪਿੱਛੇ ਪੜ੍ਹ ਕੇ ਆਓ ਪਹਿਲਾਂ ਦਸਮ ਗ੍ਰੰਥ ਤੱਕ ਤੁਸੀਂ ਪਹੁੰਚ ਕੇ, ਗੁਰਬਾਣੀ ਕੀ ਕਹਿੰਦੀ ਹੈ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੀ ਪਿਤਾ, ਤੂੰ ਹੀ ਮਾਤਾ ਹੈ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀ ਹਮਰੀ ਪ੍ਰਿਤਪਾਲ ਕਰੈ ਹਮ ਹਰ ਕੇ ਬਾਰਕ। ਹਰ ਹੀ ਮਾਤਾ ਏ, ਹਰ ਹੀ ਪਿਤਾ ਏ, ਦੋ ਨਹੀਂ ਹੈਗੇ, ਇੱਕੋ ਹੀ ਹੈ। ਮੇਰਾ ਮਾਤ ਪਿਤਾ ਹਰ ਰਾਇਆ। ਉਹ ਜਿਹੜਾ ਹਰੀ ਰਾਇਆ ਉਹੀ ਮਾਤਾ ਉਹੀ ਪਿਤਾ ਹੈ। ਤੁਹਾਡੀ ਮਾਤਾ ਪਤਾ ਨਹੀਂ ਤੁਸੀਂ ਕਿਹੜੀ ਫੜ ਲਈ। ਸਾਡੇ ਵਾਲੀ ਤਾਂ ਜੱਗ ਮਾਤਾ ਹੈ। ਜੈ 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 ਜਗ ਮਾਤ ਹਨਿਓ ਸਭ ਤਾਪ। ਉਹ ਜਗਤ ਦੀ ਮਾਤਾ ਹੈ। ਤੁਸੀਂ ਕੀ ਕੀਤਾ? ਤੁਸੀਂ ਬੰਦੇ, ਜਿਹਨੇ ਬੰਦੇ ਨੂੰ ਪੁਰਸ਼ ਨੂੰ ਜਨਮ ਦਿੱਤਾ ਨਾ, ਉਸ ਔਰਤ ਨੂੰ ਚੱਕ ਕੇ ਮਾਤਾ ਬਣਾ ਲਿਆ। ਉਹ ਜੱਗ ਦੀ ਮਾਤਾ ਕਿਵੇਂ ਹੋ ਸਕਦੀ ਹੈ? ਹਾਥੀ ਘੋੜੇ ਕਿਵੇਂ ਪੈਦਾ ਕਰ ਸਕਦੀ ਹੈ? ਤੇ ਫੇਰ ਦੂਜੀ ਗੱਲ, ਇਹ ਸਭ ਤੋਂ ਲਾਸਟ ਜੂਨੀ ਹੈ। ਲੱਖ ਚੁਰਾਸੀ ਜੂਨ ਉਪਾਈ, ਪਹਿਲਾਂ ਉਹ ਪੈਦਾ ਕਰ ਲਈ। ਮਾਨਸ ਕੋ ਪ੍ਰਭ ਦੀ ਵਡਾਈ। ਮਾਨਸ ਜੂਨੀ ਤਾਂ ਸਭ ਤੋਂ ਲਾਸਟ 'ਚ ਮਿਲਦੀ ਹੈ। ਤੁਸੀਂ ਵਿਅਕਤੀ ਦੀ ਮਾਂ ਨੂੰ ਚੱਕ ਕੇ ਸਾਰੇ ਜੱਗ ਦੀ ਮਾਤਾ ਕਿਵੇਂ ਪੇਸ਼ ਕਰ ਦੋਗੇ? ਕਿਵੇਂ ਕੋਈ ਮੰਨ ਲੂਗਾ? ਅਨਪੜ੍ਹ ਹੋਣਗੇ ਤੁਹਾਡੇ ਵਰਗੇ ਹੀ ਉਹ, ਜਿਹੜੇ ਤੁਹਾਡੀ ਗੱਲ ਮੰਨਣਗੇ। ਪੜ੍ਹਿਆ ਲਿਖਿਆ ਨਹੀਂ ਮੰਨਦਾ ਕੋਈ ਵੀ, ਜਿੱਡਾ ਮਰਜ਼ੀ ਜ਼ੋਰ ਲਾਈ ਜਾਓ। ਉੱਥੇ ਦੱਸੋ ਬਾਕੀ ਜੂਨਾਂ ਕਿਹਨੇ ਪੈਦਾ ਕੀਤੀਆਂ ਨੇ? ਸਾਡੇ ਵਾਲੀ ਜੱਗ ਮਾਤ ਹੈ, ਇਸੇ ਕਰਕੇ ਇਹ ਆਦ ਹੈ। ਆਦ ਕਿਹਦਾ? ਸ੍ਰਿਸ਼ਟੀ ਦਾ ਆਦ ਹੈ ਇਹ। ਤੇ ਕੋਈ ਔਰਤ ਨਹੀਂ ਹੈਗੀ, ਇਹ ਪਰਮੇਸ਼ਰ ਦੀ ਸ਼ਕਤੀ ਹੈ। ਫਿਰ ਅਪਾਰ ਹੈ ਅੱਗੇ, ਜਿਹਦਾ ਆਰਾ ਪਾਰਾ ਨਹੀਂ ਪਾਇਆ ਜਾ ਸਕਦਾ। ਅਲੇਖ ਹੈ, ਲੇਖੇ ਤੋਂ ਪਰੇ ਹੈ, ਲੇਖਾ ਨਹੀਂ ਉਹਨੇ ਕਿਸੇ ਨੂੰ ਦੇਣਾ। ਕਿੰਨੇ ਭੁਚਾਲ ਆਉਂਦੇ ਨੇ, ਕਿੰਨੇ ਹੜ੍ਹ ਆਉਂਦੇ ਨੇ, ਕਿੰਨੇ ਲੋਕ ਮਰ ਜਾਂਦੇ ਨੇ, ਕਿਸੇ ਨੂੰ ਕੋਈ ਲੇਖਾ ਨਹੀਂ ਦੇਣਾ। ਅਨੰਤ ਹੈ, ਉਹਦਾ ਅੰਤ ਕੋਈ ਨਹੀਂ ਹੈਗਾ। ਅਕਾਲ ਹੈ, ਹੁਣ ਹਿੰਦੂ ਭਰਾਵਾਂ ਨੂੰ ਇਹ ਗੱਲ ਦੱਸਣੀ ਸੀ ਕਿ ਭਾਈ ਅਕਾਲ ਹੈ, ਮੂਲ ਮੰਤਰ 'ਚ ਵੀ ਕਿਹਾ ਹੋਇਆ ਅਕਾਲ ਮੂਰਤ, ਮੂਰਤੀ ਹੈਗੀ ਹੈ, ਮੂਰਤੀ ਕਿਹੋ ਜਿਹੀ ਹੈ? ਅਕਾਲ ਹੈ, ਜਿਹਦਾ ਕਾਲ ਨਹੀਂ ਆਉਂਦਾ। ਹਿੰਦੂ ਭਰਾਵਾਂ ਨੇ ਮੂਰਤੀ ਤਾਂ ਰੱਖ ਲਈ, ਪਰ ਇਹ ਜਿਹੜੀ ਮੂਰਤੀ ਰੱਖੀ ਹੈ ਇਹ ਅਕਾਲ ਤਾਂ ਹੈ ਨਹੀਂ, ਇਹਦਾ ਤਾਂ ਕਾਲ ਹੈਗਾ। ਜੋ ਉਪਜਿਓ ਸੋ ਬਿਨਸ ਹੈ, ਨੌਵੇਂ ਪਾਤਸ਼ਾਹ ਕਹਿੰਦੇ ਨੇ ਜੋ ਵੀ ਚੀਜ਼ ਉਪਜੀ ਹੈ ਉਹਦਾ ਨਾਸ ਹੋਊਗਾ। ਜਿਹਦਾ ਨਾਸ਼ ਹੁੰਦਾ ਹੈ ਉਹ ਅਕਾਲ ਕਿਵੇਂ ਹੋਇਆ ਭਾਈ? ਮੂਰਤੀ ਹੈਗੀ ਹੈ, ਮੂਰਤੀ ਦੇ ਇਨਕਾਰੀ ਨਹੀਂ ਹੈਗੇ ਅਸੀਂ, ਪਰ ਮੂਰਤੀ ਸਾਡੇ ਵਾਲੀ ਅਕਾਲ ਦੀ ਹੈ, ਉਹਦਾ ਕਾਲ ਨਹੀਂ ਹੁੰਦਾ ਕਦੇ, ਸਾਡੀ ਮੂਰਤੀ ਉਹ ਹੈ। ਤੇ ਜਿਹੜਾ ਸੰਸਾਰ ਹੈ ਇਹ ਕੀ ਹੈ? ਸੰਸਾਰ ਤਾਂ ਮਾਇਆ ਦਾ ਇਹ, ਜੋ ਦਿਸੈ ਸੋ ਸਗਲੀ ਮਾਇਆ, ਇਹ ਸਾਰੀ ਮਾਇਆ ਜੋ ਅੱਖਾਂ ਨਾਲ ਦੇਖਿਆ ਜਾ ਸਕਦਾ ਹੈ, ਇਹ ਤਾਂ ਮਾਇਆ ਹੈ। ਤੇ ਜੋ ਦਿਸੈ ਸੋ ਸਗਲ ਵਿਨਾਸ਼ਾ, ਜੋ ਅੱਖਾਂ ਨਾਲ ਚੀਜ਼ ਦਿਖ ਰਹੀ ਹੈ ਇਹ ਸਾਰੀ ਦਾ ਵਿਨਾਸ਼ ਹੋ ਜਾਂਦਾ ਹੈ। ਜਿਸ ਚੀਜ਼ ਦਾ ਵਿਨਾਸ਼ ਹੋ ਜਾਂਦਾ ਏ ਉਹ ਅਕਾਲ ਨਹੀਂ ਹੁੰਦੀ। ਅੱਗੇ ਅਭੇਖ, ਉਹਦਾ ਕੋਈ ਭੇਖ ਨਹੀਂ ਹੈਗਾ। ਤੇ ਤੁਸੀਂ ਔਰਤ ਵਾਲਾ ਭੇਖ ਕਿਵੇਂ ਬਣਾਤਾ ਭਾਈ ਉਹਦਾ, ਦੇਵੀ ਦਾ? ਤੁਹਾਡੇ ਵਾਲੀ ਦੇਵੀ ਦਾ ਤਾਂ ਫਿਰ ਔਰਤਾਂ ਵਾਲਾ ਭੇਖ ਹੈ, ਸਾਡੇ ਵਾਲੀ ਦਾ ਭੇਖ ਹੈ ਨਹੀਂ। ਫਿਰ ਸਾਡੇ ਵਾਲੀ ਤੇ ਤੁਹਾਡੇ ਵਾਲੀ ਇੱਕ ਕਿਵੇਂ ਹੋਈ? ਤੁਸੀਂ ਕਿਵੇਂ ਇੱਕ ਗਿਣੀ ਜਾਂਦੇ ਹੋ? ਇਹ ਜਿਹੜਾ ਦਿਮਾਗ 'ਚ ਕੀੜਾ ਵੜਿਆ ਹੋਇਆ ਨਾ, ਇਹ ਕੱਢ ਦਿਓ, ਕੋਈ ਫਾਇਦਾ ਨਹੀਂ ਇਸਦਾ। ਸਾਡੇ ਵਾਲੀ ਤਾਂ ਅਭੇਖ ਹੈ, ਪੜ੍ਹ ਲਿਓ। ਜਿਹੜੇ ਦਸਮ ਪਾਤਸ਼ਾਹ ਦੀ ਗੱਲ ਕਰਦੇ ਨੇ ਕਿ ਦਸਮ ਪਾਤਸ਼ਾਹ ਨੇ ਇਹ ਗੱਲ ਕਹੀ ਹੈ ਕਿ ਦੇਵੀ ਜੀਉ ਕੀ ਉਸਤਤ, ਆਹ ਦੇਵੀ ਦੀ ਉਸਤਤ ਕੀਤੀ ਹੈ ਉਹਨਾਂ ਨੇ। ਇਹ ਦੇਖੋ ਤਾਂ ਤੁਹਾਡੇ ਵਾਲੀ ਹੈਗੀ ਹੈ ਇਹ, ਮਿਲਾਓ ਤਾਂ ਇਹਦੇ ਨਾਲ। ਅਭੇਖ ਹੈ, ਉਹਦਾ ਕੋਈ ਭੇਖ ਨਹੀਂ। ਅਲੱਖ, ਅਲੱਖ ਹੈ, ਅੱਖਾਂ ਨਾਲ ਤਾਂ ਦਰਸ਼ਨ ਹੀ ਨਹੀਂ ਹੁੰਦੇ। ਅਲੱਖ ਨਾ ਲਖਿਆ ਜਾਈ, ਆਹ ਅਲੱਖ ਸ਼ਬਦ ਆ ਗਿਆ ਗੁਰਬਾਣੀ ਦੇ ਵਿੱਚ, ਡੈ- ਲਖਿਆ ਹੀ ਨਹੀਂ ਜਾ ਸਕਦਾ, ਅੱਖਾਂ ਨਾਲ ਦਰਸ਼ਨ ਹੋ ਹੀ ਨਹੀਂ ਸਕਦਾ। ਫਿਰ ਅਨਾਸੈ, ਉਹਦਾ ਨਾਸ਼ ਨਹੀਂ ਹੁੰਦਾ। ਪਿੱਛੇ ਦੱਸ ਹੀ ਲਿਆ ਵੀ ਜੋ ਦਿਸੈ ਸੋ ਸਗਲ ਵਿਨਾਸ਼ਾ, ਜਿਹਦਾ ਵਿਨਾਸ਼ ਹੋ ਜਾਂਦਾ ਉਹ ਅਨਾਸਾ ਨਹੀਂ ਹੁੰਦਾ। ਜਿਹਦਾ ਨਾਸ ਹੋ ਗਿਆ ਉਹ ਤੁਸੀਂ ਕੀ ਕੀ ਕਰ ਲਓਗੇ ਤੁਸੀਂ ਉਹਨੂੰ? ਤੁਸੀਂ ਕਿਵੇਂ ਕਹਿ ਦੋਗੇ ਅਨਾਸਾ? ਤੁਹਾਨੂੰ ਜਿੰਦੇ ਕੁੰਡੇ ਲਾਉਣੇ ਪੈਂਦੇ ਨੇ ਕਿ ਕੋਈ ਨੁਕਸਾਨ ਨਾ ਕਰ ਜਾਵੇ, ਫਿਰ ਉਹ ਅਨਾਸਾ ਕਿਵੇਂ ਹੋਈ? ਇਹ ਗੱਲਾਂ ਹਿੰਦੂ ਭਰਾਵਾਂ ਨੂੰ ਸਮਝਾਉਣੀਆਂ ਸੀ ਕਿ ਭਾਈ ਇੱਥੇ ਫਰਕ ਹੈ, ਇੱਥੇ ਤੁਸੀਂ ਗਲਤ ਮਾਰਗ 'ਤੇ ਚੱਲ ਗਏ, ਪਿੱਛੇ ਮੋੜ ਕੇ ਲੈ ਕੇ ਆਉਣਾ ਸੀ। ਤੁਸੀਂ ਤਾਂ ਸਿੱਖਾਂ ਨੂੰ ਵੀ ਆ ਜੀ ਸਿੱਖ ਵੀ ਹਿੰਦੂ ਨੇ ਜੀ, ਸਿੱਖ ਹੋਣਗੇ ਹਿੰਦੂ, ਖਾਲਸਾ ਨਹੀਂ ਹੈਗਾ, ਸਾਡੇ ਦੋਏ ਛੱਡੇ ਹੋਏ ਨੇ। ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋ, ਸਾਡੇ ਤਾਂ ਦੋਨੋਂ ਛੱਡੇ ਹੋਏ ਨੇ।
ਸਾਤੋਂ ਨਹੀਂ ਬਣਾ ਹੋਣਾ ਤੁਸੀਂ ਤੁਹਾਨੂੰ ਜਿਹੜਾ ਤੁਸੀਂ ਚੱਕਰਾਂ 'ਚ ਫਿਰਦੇ ਹੋ ਵੀ ਖਾਲਸੇ ਨੂੰ ਵੀ ਵਿੱਚੇ ਮਿਕਸ ਕਰ ਦਈਏ ਵੀ ਇੱਕੋ ਜਿਹੇ ਜਿਹੇ ਨੇ, ਇਹ ਨਹੀਂ ਹੋਣਾ। ਇਹ ਵਹਿਮ ਹੈ ਤੁਹਾਡਾ, ਕੱਢ ਦਿਓ ਇਹ, ਜਿੰਨੀ ਛੇਤੀ ਨਿਕਲ ਜਾਵੇ ਚੰਗਾ। ਇਹਦੀ ਕਰ ਲਿਓ ਕੀ ਕਰਨੀ ਹੈ ਤੁਸੀਂ, ਇਹਦੀ ਵਿਆਖਿਆ ਕਰ ਦਿਓ। ਜੇ ਅਸੀਂ ਗਲਤ ਕੀਤੀ ਹੈ ਨਾ ਵਿਆਖਿਆ, ਤੁਸੀਂ ਵਿਆਖਿਆ ਕਰ ਦਿਓ ਇਸ ਦੀ ਬਾਣੀ ਦੀ। ਪਰ ਤੁਸੀਂ ਤਾਂ ਪੜ੍ਹੀ ਵੀ ਨਹੀਂ ਹੋਣੀ, ਜੇ ਪੜ੍ਹੀ ਹੁੰਦੀ ਤਾਂ ਐਡੀ ਗੱਲ ਨਾ ਕਹਿੰਦੇ ਵੀ ਦਸਮ ਪਾਤਸ਼ਾਹ ਵੀ ਦੇਵੀ ਦੇ ਪੁਜਾਰੀ ਨੇ। ਸਾਬਤ ਤਾਂ ਤੁਸੀਂ ਇਹੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਹ ਪੜ੍ਹ ਲਿਓ ਕੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।